ਡੈਡੀ ਜਦੋਂ ਦੀ ਮੈਂ ਸੁੱਟ ਸੰਭਾਲੀ ਐ ਮੇਰਾ ਦਿਨ ਥੋੜੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਥੋੜੇ ਤੇ ਖਤਮ ਹੁੰਦੀ ਸੀ ਤੁਸੀਂ ਹਮੇਸ਼ਾ ਮੇਰਾ ਮਾਣ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਆ ਕਿ ਜੀਨੂ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਆ ਮੈਂ ਉਹਨਾਂ ਦੀ ਬੇਟੀ ਆ ਉਹ ਮੇਰੇ ਨੇ ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ ਨੇ ਸੋਹਣਾ ਨੇ ਮੇਰੇ ਡੈਡੀ ਐਨਾ ਤੇ ਹਰ ਕੱਪੜਾ ਚੱਜਦਾ ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ ਮੈਂ ਕਿੰਨੀ ਦੇਰ ਉਸੇ ਕਮਰੇ ਵਿੱਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ ਫਿਰ ਸ਼ਾਮ ਨੂੰ ਜਦੋਂ ਪੀਯੂ ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹੋਣ ਵਜਨਾ ਤੇ ਮੈਨੂੰ ਚਾਹ ਚੜ ਜਾਣਾ ਕਿ ਡੈਡੀ ਆ ਗਏ ਰਾਤ ਨੂੰ ਮੈਂ ਤੇ ਭੁਖਰਾਜ ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ ਅਸੀਂ ਚਾਰਾਂ ਨੇ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ ਅਸੀਂ ਫਿਰ ਵੱਡੇ ਹੋ ਗਏ ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ ਪਰ ਅਸੀਂ ਆਪਣੇ ਰੂਮ ਚ ਨਹੀਂ ਸੀ ਸੌਂਦੇ ਅਸੀਂ ਗੱਦੇ ਲਿਆਣੇ ਫੇਰ ਕੇ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ ਜੇ ਕਦੇ ਥੋੜਾ ਕਦੇ ਵੀ ਕੁਝ ਦੁੱਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ ਤੁਸੀਂ ਮੈਂ ਮੈਂ ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ ਸੁੱਤੇ ਪੈਣਾ ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ ਪਰ ਆਪਣੇ ਬਿਨਾ ਜੀਣਾ ਨਹੀਂ ਸਿਖਾਇਆ ਹੁਣ ਮੈਂ ਜਦ ਅੱਖਾਂ ਬੰਦ ਕਰਦੀਆਂ ਤਾਂ ਤੁਸੀਂ ਦਿਖਦੇ ਹੋ ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਲਕਾਰੀਆਂ ਵਾਲੀਆਂ ਕਲਕਾਰੀਆਂ ਵਾਲਾ ਹਾਸਾ ਗੂੰਜਦਾ ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਛੋਟੇ ਹੁੰਦੇ ਹਾਂ ਹਾਰਰ ਸੀਰੀਅਲਸ ਆਉਂਦੇ ਹੁੰਦੇ ਸੀ ਦ ਜ਼ੀ ਹਾਰਰ ਸ਼ੋਅ ਆਰਟ ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚ ਸਾਨੂੰ ਡਰਾਈ ਜਾਣਾ ਟਰੋਣੀ ਆਵਾਜ਼ਾਂ ਕੱਢ ਕੇ ਕਦੇ ਅੰਦਰ ਦੀ ਹੱਥ ਆ ਗਿਆ ਕਦੇ ਅੰਦਰ ਦੀ ਹੱਥ ਆ ਗਿਆ ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀਆਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂਹਰੇ ਆਉਂਦੀ ਹੈ ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀਆਂ ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ ਉਹ ਮੇਰੇ ਲਈ ਨਾ ਮੁਮਕਿਨ ਹੈ ਪਿਆਰ ਸ਼ਬਦ ਹੋ ਸਕੇ ਬਹੁਤ ਛੋਟਾ ਹੈ ਤੁਸੀਂ ਤਾਂ ਚਲੇ ਗਏ ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਹੈਗਾ ਤੁਸੀਂ ਬਹੁਤ ਯਾਦ ਆਉਂਗੇ ਧੰਨਵਾਦ